ਹਰ ਕੋਈ ਬੰਦਾ ਕਹਿੰਦਾ ਇਹ ਤਾਂ ਵੱਡੀ ਕੰਪਨੀਆਂ ਦੀ ਬੜਾ ਮੋਟੀ ਗੇਮਾਂ ਵਾ, ਵੱਡੇ ਘੁਟਾਲੇ ਆ। ਮੈਂ ਤਾਂ ਇਹ ਪੁੱਛਣਾ ਚਾਹੁੰਦਾ, ਜੇ ਵੱਡਾ ਘੁਟਾਲਾ ਤੇ ਉਨੀ ਵੱਡੀ ਚੁੱਪੀ। ਯਾਨੀ ਕਿ ਪਿੱਛੇ ਜੇ ਮੈਂ ਖਬਰਾਂ ਉਹਨਾਂ ਦੀ ਲੱਗੀਆਂ ਹੋਈਆਂ ਜੀ, ਦਿੱਲੀ ਹਾਈ ਕੋਰਟ ਨੇ ਉਹਨਾਂ ਪਤਾ ਨਹੀਂ ਛਪੰਜਾ ਕਰੋੜ ਰੁਪਏ ਦਾ ਇੱਕ ਟੈਂਡਰ ਵੀ ਕੈਂਸਲ ਕੀਤਾ ਵਾ। ਆਈਆਰਸੀਟੀ ਨੂੰ ਫਟਕਾਰ ਲਾਈ ਹੈ ਤੇ ਆਰਕੇ ਐਸੋਸੀਏਟ ਦਾ ਟੈਂਡਰ ਕੈਂਸਲ ਕੀਤਾ ਵਰਿੰਦਾਵਨ ਦੀ ਤਨਖਾਹਾਂ, ਜਿਹਦਾ ਈਐਸਆਈ ਫੰਡ ਬੋਨਸ ਦੇ ਜਿਹੜੇ ਪੈਸੇ ਜਿਹੜੇ ਹੈ ਕੰਪਨੀ ਨੇ ਸਾਰੀ ਲੇਬਰਾਂ ਦੇ ਕੱਟੇ, ਲੇਕਿਨ ਜੋ ਸਾਨੂੰ ਦਿੱਤੇ ਨੇ। ਉਸੇ ਚੀਜ਼ ਦੀ ਮੈਂ ਲੜਾਈ ਲੜ ਰਿਹਾ ਮੈਂ ਵੀ ਇਹ ਕੰਪਨੀ ਦੇਖੋ ਪੱਲਾ ਝਾੜ ਰਹੀ ਹੈ, ਕੁਝ ਬੋਲ ਨਹੀਂ ਰਹੀ। ਮੇਰਾ ਇਕੱਲੇ ਦਾ ਮਾਮਲਾ ਨਹੀਂ ਹੈ, ਇਸ ਕੰਪਨੀ ਦੇ ਵਿੱਚ ਘੱਟੋ ਘੱਟ ਵੀਹ ਪੱਚੀ ਤੀਹ ਹਜ਼ਾਰ ਲੇਬਰ ਕੰਮ ਕਰਦੀ ਹੈ। ਚਾਲੀ ਸਾਲਾਂ ਦਾ ਕੰਪਨੀ ਹੈ, ਦੇਖੋ ਰਾਜ ਹੈ। ਜਦੋਂ ਕੰਪਨੀ ਨੂੰ ਟੈਂਡਰ ਦਿੱਤਾ ਜਾਂਦਾ, ਉਹਦੇ ਵਿੱਚ ਟਰਮ ਆਫ ਕੰਡੀਸ਼ਨਾਂ ਹੁੰਦੀਆਂ ਮੈਂ ਜੋ ਕਿ ਕੰਪਨੀਆਂ ਨੂੰ ਫੋਲੋ ਕਰਨੀ ਹੁੰਦੀ, ਲੇਕਿਨ ਬਟ ਖਾਣੇ ਦੀ ਔਰ ਲੇਬਰ ਦੀ ਟੋਟਲ ਜ਼ਿੰਮੇਵਾਰੀ ਰੇਲਵੇ ਔਰ ਆਈਆਰਸੀਟੀਸੀ ਦੀ ਸੌ ਪਰਸੈਂਟ ਹੁੰਦੀ ਹੈ ਜੀ। ਰੇੜੀ ਫੜੀ ਗਰੀਬ ਬੰਦੇ ਨੇ ਲਾਈ ਹੁੰਦੀ ਹੈ, ਦੋ ਤਿੰਨ ਹਜ਼ਾਰ ਰੁਪਏ ਅਗਲੇ ਨੇ ਵਿਚਾਰੇ ਨੇ ਕਮਾਣਾ, ਪੰਜ ਸੱਤ ਸੌ ਰੁਪਏ ਵਿਚਾਰੇ ਬਚਤ ਹੋਣੀ, ਰੇੜੀ ਤੋੜਨ ਇੱਕ ਮਿੰਟ 'ਚ ਪਹੁੰਚ ਜਾਂਦੀ ਹੈ। ਹੈਂ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਕੋਵਿਡ ਉੱਨੀ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਪ੍ਰਭਾਵਿਤ ਹੋਏ ਸੀਗੇ, ਬਹੁਤ ਸਾਰੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀਗਾ, ਬਹੁਤ ਸਾਰੇ ਵਰਕਰਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਸੀਗਾ, ਬਹੁਤ ਸਾਰੀਆਂ ਜਿਹੜੀਆਂ ਕਿਸ਼ਤਾਂ ਲੋਕਾਂ ਦੀਆਂ ਰੁਕ ਗਈਆਂ ਸੀ, ਬਹੁਤ ਸਾਰੀਆਂ ਸੈਲਰੀਆਂ ਲੋਕਾਂ ਦੀਆਂ ਰੁਕ ਗਈਆਂ ਸੀ। ਅੱਜ ਵੀ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ Lockdown ਤੋਂ ਜਿਹੜੇ ਪੀੜਤ ਸੀਗੇ ਤੇ ਅੱਜ ਵੀ ਜਿਹੜੇ ਹੈਗੇ ਉਹ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਨੇ। ਕਿਸੇ ਦੀ Salary ਰੁਕੀ ਹੋਈ ਹੈ, ਕਿਸੇ ਦਾ ਕੁਛ ਹੈ, ਕਿਸੇ ਦਾ ਕੁਛ ਹੈ। ਅੱਜ ਸਾਡੇ ਨਾਲ ਇੱਕ ਸੱਜਣ ਆਏ ਹੋਏ ਨੇ ਜੋ ਕੋਵਿਡ ਉੱਨੀ ਦੇ ਵੇਲੇ Lockdown ਦੇ ਦਰਮਿਆਨ ਜਿਹੜੇ ਉਹਨਾਂ ਦੇ ਨਾਲ ਜਿਹੜੀ ਹੈਗੀ ਆ ਸੈਲਰੀਆਂ ਜਿਹੜੀਆਂ ਉਹਨਾਂ ਨੂੰ ਨਹੀਂ ਮਿਲੀਆਂ, ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਉਹਨਾਂ ਦੀਆਂ ਹੈਗੀਆਂ ਨੇ। ਪੁੱਛ ਲੈਂਦੇ ਆ ਵੀ ਕੀ ਉਹਨਾਂ ਦੀਆਂ ਸਮੱਸਿਆਵਾਂ ਸੀਗੀਆਂ Lockdown ਦੇ ਵਿੱਚ। ਸਰ, ਕੀ ਮਾਮਲਾ ਸੀਗਾ? ਤੁਸੀਂ ਬੜੇ ਐਕਟਿਵ ਵੀ ਰਹਿੰਦੇ ਹੋ ਸੋਸ਼ਲ ਮੀਡੀਆ ਦੇ ਉੱਤੇ, ਦੇਖਿਆ ਜਾਂਦਾ ਵੀ ਤੁਸੀਂ ਕਿਸੇ ਨਾ ਕਿਸੇ ਦੇ ਬਾਰੇ ਬੋਲਦੇ ਰਹਿੰਦੇ ਹੋ। ਕਦੇ ਆਪਣੀ Salary ਨਹੀਂ ਮਿਲੀਆਂ ਤੁਹਾਨੂੰ, ਕਾਫੀ ਮੇਰੇ ਖਿਆਲ ਲੱਖਾਂ ਰੁਪਈਆ ਇਕੱਠਾ ਹੋ ਗਿਆ ਆ, ਤੇ ਰੇਲਵੇ ਦੇ ਵਿੱਚ ਤੁਸੀਂ ਕੋਈ ਜੌਬ ਕਰਦੇ ਸੀਗੇ ਫੂਡ ਦੀ ਜਾਂ ਜੋ ਵੀ ਸੀਗਾ, ਤੇ ਉਹ ਆਪਣੀ ਸਾਰੀ ਜਿਹੜੀ ਸਮੱਸਿਆ ਹੈਗੀ ਅੱਜ ਜਾਣਕਾਰੀ ਦਿਓ।
ਹਾਂਜੀ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਮੈਂ Ludhiana Live ਚੈਨਲ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ, ਜੇ ਤੁਸੀਂ ਮੇਰੀ ਆਵਾਜ਼ ਜਿਹੜੀ ਹੈ ਲੋਕਾਂ ਤੱਕ ਪਹੁੰਚਾਉਣ ਦੀ ਤੁਸੀਂ ਮੇਰੀ ਹੈਲਪ ਕੀਤੀ ਹੈ। ਹਾਂਜੀ, ਮੈਂ ਜੀ ਮਨਮੋਹਨ ਆਪਣਾ ਇੱਥੇ ਲੁਧਿਆਣੇ ਦੇ ਵਿੱਚ ਤਕਰੀਬਨ ਤੇਰਾਂ ਚੌਦਾਂ ਸਾਲਾਂ ਤੋਂ ਇੱਕ company R K associate hotelise private limited, ਉਹਦੇ ਉਹਦੀ ਹੋਰ ਵੀ ਕਈ ਕੰਪਨੀਆਂ ਨਾਮਾਂ ਤੋਂ ਹੈਗੀ, ਜਿਵੇਂ ਕਿ ਵਰਿੰਦਾਵਨ ਫੂਡ, ਆਈਆਰਸੀਟੀਜ਼ ਦਾ ਜਿਹੜੀ ਖਾਣਾ ਪ੍ਰੋਵਾਈਡ ਕਰਦੀ ਹੈ ਲੁਧਿਆਣੇ ਦੇ ਵਿੱਚ, ਉਹਨਾਂ ਦੀ ਕਿਚਨ ਹੈ ਜੀ, ਜਿਹੜੀ ਕਿ ਵੰਦੇ ਭਾਰਤ ਮਾਤਾ ਵੈਸ਼ਨੋ ਦੇਵੀ ਕਟਰਾ ਗੱਡੀ ਦੇ ਵਿੱਚ ਖਾਣਾ ਦਿੰਦੀ ਹੈ ਇੱਥੇ ਬਣਾ ਕੇ। ਹਾਂਜੀ, ਮੈਂ ਉਹਦੇ ਵਿੱਚ ਜੋਬ ਕਰਦਾ ਸੀਗਾ ਐਜ਼ ਇੱਕ ਪੈਂਟਰੀ ਮੈਨ, ਜਿਹਦਾ ਖਾਣਾ ਪੈਕਿੰਗ ਕਰਨਾ। ਮੇਰੀ ਉਹਦੇ 'ਚ ਇੱਕ ਗੱਡੀ ਵੀ ਲੱਗੀ ਸੀ, ਛੋਟਾ ਜਿਹਾ ਟੈਂਪੂ, ਜਿਹੜਾ ਖਾਣਾ ਸਪਲਾਈ ਸਪਲਾਈ ਛੱਡਣ 'ਚ ਸਭ ਤੋਂ ਪਹਿਲਾਂ। ਤੇ ਬਟ ਲੇਕਿਨ ਦੋ ਹਜ਼ਾਰ ਸਤਾਰਾਂ ਤੋਂ ਮੈਂ ਨੌਕਰੀ ਕਰਨ ਲੱਗਿਆ ਸੀਗਾ ਜੀ। ਹਾਂਜੀ, ਉਹਦੇ ਵਿੱਚ ਜਿਹੜੇ ਸਾਨੂੰ ਜਿਹੜੀ ਤਨਖਾਹਾਂ ਜਿਹੜੀਆਂ ਨੇ, ਤਕਰੀਬਨ ਮੈਨੂੰ ਨਹੀਂ ਸਾਰੀ ਲੇਬਰਾਂ ਨੂੰ ਸਾਡਾ E S I fund bonus ਜੋ ਵੀ ਹੈ ਕੱਟ ਕੇ ਸਾਨੂੰ ਤਨਖਾਹਾਂ ਦਿੱਤੀ ਜਾਂਦੀ ਸੀਗੀ। ਕੋਵਿਡ ਦੇ ਵਿੱਚ ਜਦੋਂ ਜਦੋਂ ਕਰੋਨਾ ਹੋਇਆ, ਉਹਦੇ ਵਿੱਚ ਜੇ ਕੁਛ ਜਿਹੜੀ ਲੇਬਰਾਂ ਸੀਗੀਆਂ ਸਾਰੀਆਂ ਆਪਣੇ ਆਪਣੇ ਘਰਾਂ ਨੂੰ ਕੰਪਨੀਆਂ ਨੇ ਤੋਰਤੀਆਂ ਸੀਗੀਆਂ, ਹਾਂ ਚਲੇ ਗਏ ਸੀਗੇ। ਕੁਛ ਟਾਈਮ ਇਸ ਤਰ੍ਹਾਂ ਦਾ ਆਇਆ ਸੀ। ਮੈਨੂੰ ਇਹਦੇ Ludhiana, ਜਿੱਥੇ ਕਿ ਹਰਚਰਨ ਨਗਰ ਸੱਤ ਨੰਬਰ ਗਲੀ ਦੇ ਵਿੱਚ ਕਿਚਨ ਸੀਗੀ R K associate hotel I private limited ਦੀ, ਉਹਦੇ ਵਿੱਚ ਮੈਨੂੰ ਕਿਚਨ ਦਾ ਜਿਹੜੀ ਹੈ ਮੈਨੂੰ ਜ਼ਿੰਮੇਵਾਰੀ ਸੰਭਾਲ ਕੇ ਗਏ ਸੀਗੇ ਵੀ ਤੁਸੀਂ ਲੋਕਲ ਦੇ ਹੋ, ਨਾਲ ਹੀ ਤੁਹਾਡਾ ਘਰ ਹੈਗਾ, ਤੁਸੀਂ ਇਹਨੂੰ ਰੇਖ ਦੇਖ ਕਰਨੀ ਹੈ, ਅਸੀਂ ਤੁਹਾਡੀ ਜਿਹੜੀ Salary ਹੈ ਅਸੀਂ ਦੇਵਾਂਗੇ। ਉਸ ਲਈ ਕਿਸੇ ਨੂੰ ਪਤਾ ਨਹੀਂ ਸੀ ਕਿ ਕਦੋਂ ਕੰਮ ਸ਼ੁਰੂ ਹੋਏਗਾ, ਕਦੋਂ ਮਤਲਬ ਕਿ ਇੱਕ ਤਾਂ ਮੇਰੀ ਜੀ ਕੋਵਿਡ ਦੀ ਜਿਹੜੀ ਇਹਨਾਂ ਨੇ ਕੰਪਨੀ ਨੇ ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਇਹ ਕੰਮ ਖੁੱਲਿਆ, ਗੱਡੀ ਚਾਲੂ ਹੋਈ ਵੰਦੇ ਭਾਰਤ ਮਾਤਾ ਵੈਸ਼ਨੋ ਦੇਵੀ ਕਟਰਾ, ਤੇ ਉਹਦੇ ਵਿੱਚ ਜਦੋਂ ਮੈਂ ਕੰਮ ਚਾਲੂ ਹੋਇਆ ਜੀ, ਲੇਬਰਾਂ ਆਈਆਂ, ਕਿਚਨ ਚਾਲੂ ਹੋਈ, ਉਹਦੇ ਵਿੱਚ ਮੈਂ ਉਹਨਾਂ ਨੂੰ ਆਪਣੀ ਤਨਖਾਹਾਂ ਜਿਹੜੀਆਂ ਮੰਗਣੀ ਸ਼ੁਰੂ ਕੀਤੀਆਂ। ਤੇ ਦੋ ਹਜ਼ਾਰ ਬਾਈ ਦੇ ਵਿੱਚ ਕੰਪਨੀ ਨੇ Salary ਅਕਾਊਂਟ ਖੋਲ੍ਹੇ ਸਾਡੇ, ਜੋ ਕਿ ਪਹਿਲਾਂ ਨਗਦ ਦੇ ਵਿੱਚ ਸਾਨੂੰ ਤਨਖਾਹਾਂ ਦਿੱਤੀ ਜਾਂਦੀ ਸੀ, ਜੋ ਮੈਂ ਕਿ ਤੁਹਾਨੂੰ ਮੈਂ ਉਹਦੇ ਮੇਰੇ ਕੋਲ ਪ੍ਰੂਫ ਵੀ ਹੈਗੇ, ਮੈਂ ਤੁਹਾਨੂੰ ਦਿਖਾ ਸਕਦਾ ਵਾਂ।
ਮਨਮੋਹਨ ਜੀ, ਮੈਂ ਤੁਹਾਡੀ ਗੱਲ ਵਿੱਚ ਰੋਕਦਾ, ਪਹਿਲਾਂ ਤਾਂ ਇਹ ਦੱਸੋ ਵੀ ਇਹ ਕੰਪਨੀ ਕਿਹੜੀ ਹੈ? ਕੀ ਇਹ ਰੇਲਵੇ ਦੀ ਕੰਪ ਹੈਗੀ ਹੈ, ਮਤਲਬ ਵੀ ਰੇਲਵੇ ਖੁਦ ਇਹ ਵਿੱਚ ਇਨਵੋਲਵ ਹੈਗਾ ਹੈ, ਜਾਂ ਕੋਈ ਇਹ ਪ੍ਰਾਈਵੇਟ ਕੰਪਨੀ ਹੈ, ਜਾਂ ਇਹ ਜਿਹੜਾ ਫੂਡ ਤਿਆਰ ਕਰਦੀ ਸੀ ਜਾਂ ਕੈਟਰਿੰਗ ਦਾ ਜਿਹੜਾ ਕੰਮ ਕਰਦੀ ਸੀ? ਇਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ ਵੀ ਇਹ ਰੇਲਵੇ ਨਾਲ ਸੰਬੰਧਿਤ ਤੁਹਾਡਾ ਮਾਮਲਾ ਹੈ ਜਾਂ ਕੋਈ ਪ੍ਰਾਈਵੇਟ ਕੰਪਨੀ ਨਾਲ ਸੰਬੰਧਿਤ ਹੈ।
ਹਾਂਜੀ, ਇਹ ਮੈਂ ਤੁਹਾਨੂੰ ਕਲੀਅਰ ਕਰਦਾ ਵੀ ਦੇਖੋ ਜੀ, ਇਹ ਇੱਕ ਕੰਪਨੀ ਹੈ ਜਿਹੜੀ ਯਾਤਰੀਆਂ ਨੂੰ ਜਿਹੜਾ ਖਾਣਾ ਤੁਹਾਡਾ ਟਿਕਟ ਦੇ ਵਿੱਚ ਜਿਹੜਾ ਖਾਣੇ ਦੀ ਅਮਾਉਂਟ ਲੱਗਦੀ ਹੈ, ਉਹਦੀ ਖਾਣੇ ਦੀ ਜਿਹੜੀ ਜ਼ਿੰਮੇਵਾਰੀ I R C T ਨੂੰ ਹੁੰਦੀ ਹੈ ਜੀ, ਰੇਲਵੇ I R C T C. ਹਾਂਜੀ, I R C T C ਆਪਣੀ ਜ਼ਿੰਮੇਵਾਰੀ ਨੂੰ ਘਟਾ ਕੇ, ਆਪਣੀ ਜ਼ਿੰਮੇਵਾਰੀ ਤੋਂ ਥੋੜ੍ਹਾ ਪੱਲਾ ਕਹਿੰਦੇ ਝਾੜ ਕੇ ਝਾੜਦੇ ਹੋਏ ਉਹ ਥਰਡ ਪਾਰਟੀਆਂ ਨੂੰ ਅੱਗੇ ਟੈਂਡਰ ਦੇ ਦਿੰਦੀ ਹੈ, ਜਿੱਦਾਂ ਕਿ ਆਰ ਕੇ ਐਸੋਸੀਏਟ। ਇਹ ਤਕਰੀਬਨ ਚਾਲੀ ਪੰਜਾਹ ਸਾਲ ਪੁਰਾਣੀ ਕੰਪਨੀ ਹੈ ਜੀ ਇਹ, ਜੋ ਕਿ ਇਹਨੂੰ ਟੈਂਡਰ ਤਕਰੀਬਨ ਹਿੰਦੁਸਤਾਨ ਦੇ ਵਿੱਚ ਸੱਤਰ ਪਝੱਤਰ ਅੱਸੀ ਪਰਸੈਂਟ ਟ੍ਰੇਨਾਂ ਇਸ ਕੰਪਨੀ ਦੇ ਕੋਲ ਹੀ ਹੈ ਜੀ। ਉਹ ਜਿਹੜੇ ਖਾਣਾ ਨੂੰ ਖਾਣੇ ਨੂੰ ਬਣਾ ਕੇ ਦੇਣਾ, ਕਿਚਨ ਇਹਨਾਂ ਦੀ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਇਹ ਇਹਨਾਂ ਦੀ ਜ਼ਿੰਮੇਵਾਰੀ ਕੰਪਨੀ ਦੀ। ਬਟ ਲੇਕਿਨ ਜਦੋਂ ਕੰਪਨੀ ਨੂੰ ਟੈਂਡਰ ਦਿੱਤਾ ਜਾਂਦਾ, ਉਹਦੇ ਵਿੱਚ ਟਰਮ ਆਫ ਕੰਡੀਸ਼ਨਾਂ ਹੁੰਦੀਆਂ ਮੈਂ ਜੋ ਕਿ ਕੰਪਨੀਆਂ ਨੂੰ ਫੋਲੋ ਕਰਨੀ ਹੁੰਦੀ, ਲੇਕਿਨ ਬਟ ਖਾਣੇ ਦੀ ਔਰ ਲੇਬਰ ਦੀ ਟੋਟਲ ਜ਼ਿੰਮੇਵਾਰੀ ਰੇਲਵੇ ਔਰ ਆਰ ਸੀ ਟੀ ਦੀ ਸੌ ਪਰਸੈਂਟ ਹੁੰਦੀ ਹੈ ਜੀ।
ਅੱਛਾ, ਤੇ ਇਹਦੇ ਵਿੱਚ ਹੁਣ ਤੁਹਾਡੀ ਪੇਮੈਂਟ ਕਿਸ ਤਰ੍ਹਾਂ ਰੁਕੀ ਹੋਈ ਹੈ?
ਹਾਂਜੀ,
ਕੋਈ ਤੁਸੀਂ ਕੈਟਰਿੰਗ ਦੇ ਵਿੱਚ ਆਪਣਾ ਪੈਸੇ ਲਾਏ ਸੀ ਜਾਂ ਤੁਹਾਨੂੰ Salary ਨਹੀਂ ਮਿਲੀ, ਜਾਂ ਕੀ ਕਾਹਦੇ ਤੁਸੀਂ ਪੈਸੇ ਬਣਾਏ ਤੇ ਕਿੰਨੇ ਪੈਸੇ ਜਿਹੜੇ ਤੁਹਾਡੇ ਉਧਰ ਨਿਕਲਦੇ ਨੇ ਕੰਪਨੀ?
ਦੇਖੋ ਜੀ, ਮੇਰੀ ਮੇਰੀ ਜਿਹੜੀ ਹੈ, ਮੈਂ ਉੱਥੇ ਇੱਕ EMPLOYEE ਸੀ, ਐਜ਼ ਏ EMPLOYEE ਦੋ ਹਜ਼ਾਰ ਸਤਾਰਾਂ ਤੋਂ ਮੈਂ ਅੰਦਰ ਡਿਊਟੀ ਕਰਨ ਲੱਗਿਆ। ਜਿੱਦਾਂ ਕਿ ਮੈਂ ਪਹਿਲਾਂ ਕਿਹਾ, ਮੇਰੀ ਗੱਡੀ ਪਹਿਲਾਂ ਲੱਗੀ ਸੀ। ਤਕਰੀਬਨ ਕੰਪਨੀ ਜਿਹੜੀ ਹੈ ਦੋ ਹਜ਼ਾਰ ਦਸ ਦਸ ਅੱਠ ਨੌ ਦਸ ਚੋਂ ਮਤਲਬ ਲੁਧਿਆਣੇ ਚੋਂ ਕੰਮ ਕਰ ਰਹੀ ਹੈ। ਪਹਿਲਾਂ ਗੱਡੀ ਲੱਗੀ, ਖਾਣਾ ਲਿਆਉਣ ਛੱਡਿਆ ਸੀ। ਫਿਰ ਸਤਾਰਾਂ 'ਚ ਮੈਂ ਅੰਦਰ ਐਜ਼ EMPLOYEE ਕੰਮ ਕਰਦਾ ਸੀਗਾ। ਮੇਰੀ ਤਨਖਾਹਾਂ ਜਿੱਦਾਂ E S I fund bonus ਦੇ ਜਿਹੜੇ ਪੈਸੇ ਜਿਹੜੇ ਹੈ ਕੰਪਨੀ ਨੇ ਸਾਰੀ ਲੇਬਰਾਂ ਦੇ ਕੱਟੇ, ਲੇਕਿਨ ਜੀ ਉਹ ਸਾਨੂੰ ਦਿੱਤੇ ਨਹੀਂ। ਉਸੇ ਚੀਜ਼ ਦੀ ਮੈਂ ਲੜਾਈ ਲੜ ਰਿਹਾ ਮੈਂ ਵੀ ਇਹ ਕੰਪਨੀ ਦੇਖੋ ਪੱਲਾ ਝਾੜ ਰਹੀ ਹੈ, ਕੁਝ ਬੋਲ ਨਹੀਂ ਰਹੀ। ਮੈਨੂੰ ਤਾਂ ਹੈਰਾਨਗੀ ਦੀ ਇਹ ਗੱਲ ਹੈ ਜੀ, ਮੈਂ ਦੇਖੋ ਜੀ ਹਰ ਬੰਦੇ ਕੋਲ ਗਿਆ ਜੀ, ਆਪਣੇ ਮੌਜੂਦਾ ਐਮ ਐਲ ਏ ਸਾਹਿਬ ਕੋਲ ਵੀ ਗਿਆ, ਕੌਂਸਲਰਾਂ ਕੋਲ ਵੀ ਗਿਆ ਜੀ, ਮੰਤਰੀ ਸਾਹਿਬ ਬਿੱਟੂ ਜੀ ਬਿੱਟੂ ਜੀ ਮੈਂ ਰੋਲਾ ਪਾਈ ਜਾਂਦਾ। ਹੁਣੇ ਤੁਸੀਂ ਦੇਖ ਲਓ ਜੀ, ਇਹ ਉਦਘਾਟਨ ਕਰਨ ਆਏ ਸੀਗੇ ਜੀ ਆਪਣਾ ਦਮੋਰੀਆ ਪੁਲ ਦਾ ਜੀ ਬਿੱਟੂ ਜੀ।
ਮੈਂ ਇੱਕ ਅੱਜ ਵੀਡੀਓ ਵੀ ਪਾਈ ਹੈ ਸੋਸ਼ਲ ਮੀਡੀਆ ਤੇ, ਰੋਜ਼ ਮੈਂ ਵੀਡੀਓ ਪਾ ਰਿਹਾ, ਆਪਣੀ ਰਿਕੁਐਸਟ ਪਾ ਰਿਹਾ ਵੀ ਉੱਥੇ ਭੀੜ ਭੜੱਕੇ ਦੇ ਵਿੱਚ ਇੰਨੀ ਸਿਕਿਉਰਿਟੀ, ਹਾਈ ਸਿਕਿਉਰਿਟੀ ਹੁੰਦੀ ਹੈ ਜੀ। ਮੈਂ ਬਿੱਟੂ ਜੀ ਮੇਰੀ ਗੱਲ ਸੁਣੋ, ਉਹਨਾਂ ਦੀ ਨੌਲੇਜ ਵੀ ਹੈਗੀ ਹੈ, ਨਹੀਂ ਕਿ ਉਹਨਾਂ ਦੀ ਨੌਲੇਜ ਨਹੀਂ ਹੈਗੀ। ਉਹਨਾਂ ਦੇ ਪੀਏ ਢੀਂਡਸਾ ਸਾਹਿਬ ਹੈ, ਉਹਨਾਂ ਨਾਲ ਵੀ ਮੇਰੀ ਕਈ ਵਾਰ ਗੱਲ ਹੋਈ ਹੈ। ਬਸ ਇਹੀ ਕਹਿੰਦੇ ਜੀ ਅਸੀਂ ਮਿਲਾ ਦਿੰਦੇ ਹਾਂ, ਮਿਲਾ ਦਿੰਦੇ, ਗੱਲ ਕਰਦੇ ਨੇ, ਲੇਕਿਨ ਮੇਰੀ ਹਜੇ ਤੱਕ ਕੋਈ ਮੇਰੀ ਕਿਸੇ ਨੇ ਗੱਲ ਨਹੀਂ ਸੁਣੀ। ਮੈਂ ਇਸ ਕਰਕੇ ਬਿੱਟੂ ਜੀ ਕਹਿ ਰਿਹਾ ਕਿਉਂਕਿ ਇਹ ਰੇਲ ਮੰਤਰੀ, ਰਾਜ ਮੰਤਰੀ ਹੈ ਵੀ ਇੱਕ ਮੋਦੀ ਸਾਹਿਬ ਨੇ ਇਹਨਾਂ ਨੂੰ ਮੰਤਰੀ ਬਣਾਇਆ ਵੀ ਤੁਸੀਂ ਪੰਜਾਬ ਦੇ ਵਿੱਚ ਆਪਣੀ ਇੱਕ ਪਕੜ ਬਣਾ ਸਕੋ। ਲੇਕਿਨ ਬਟ ਜਿੱਦਾਂ ਕਿ ਹੁਣ ਤੁਸੀਂ ਦੇਖ ਰਹੇ ਹੋ ਕਿ ਚੁਣਾਵਾਂ ਦਾ ਜ਼ੋਰ ਹੈਗਾ। ਮੈਂ ਹੁਣੇ ਕੱਲ ਮੈਂ ਹੁਣੇ ਫੇਸਬੁੱਕ ਤੇ ਦੇਖ ਰਿਹਾ ਸੀ ਬਿੱਟੂ ਜੀ ਡੋਰ ਟੂ ਡੋਰ ਮੇਰੇ ਖਿਆਲ ਨਾਲ ਜੀ ਘੁੰਮ ਰਹੇ ਜੀ, ਸਾਰੇ ਘੁੰਮ ਰਹੇ ਲੀਡਰ ਆਪਣੇ, ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਵੀ ਆਏ। ਮੇਰੀ ਕੰਪਲੇਂਟ ਆ ਮੁੱਖ ਮੰਤਰੀ ਸਾਹਿਬ ਕੋਲ ਵੀ ਹੈ ਜੀ, Ludhiana ਡੀਸੀ ਦੇ ਕੋਲ ਵੀ, Ludhiana commissioner, Ludhiana centre government labour commissioner, P F, E S I, ਸਾਰੇ ਡਿਪਾਰਟਮੈਂਟ ਹੈ ਜੀ। ਢਾਈ ਸਾਲ ਹੋ ਗਏ ਜੀ ਮੈਨੂੰ ਇਸ ਲੜਾਈ ਲੜਾਈ ਲੜਦੇ। ਹੈਰਾਨਗੀ ਸਿਰਫ ਮੈਨੂੰ ਐ, ਹਰ ਬੰਦਾ ਮੇਰੀ ਗੱਲ ਸੁਣਦਾ ਵਾ, ਸੁਣ ਕੇ ਸਾਇਲੈਂਟ ਹੋ ਜਾਂਦਾ, ਚੁੱਪ ਹੋ ਜਾਂਦਾ। ਹਰ ਕੋਈ ਬੰਦਾ ਕਹਿੰਦਾ ਕਿ ਐਮਐਲਏ ਸਾਹਿਬ ਕੋਲ ਵੀ ਗਿਆ ਮੈਂ, ਹਰ ਕੋਈ ਬੰਦਾ ਕਹਿੰਦਾ ਇਹ ਤਾਂ ਵੱਡੀ ਕੰਪਨੀਆਂ ਜੀ, ਬੜਾ ਮੋਟੀ ਗੇਮਾਂ ਵਾ, ਵੱਡੇ ਘੁਟਾਲੇ ਆ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਜੇ ਵੱਡਾ ਘੁਟਾਲਾ ਤੇ ਉਨੀ ਵੱਡੀ ਚੁੱਪੀ, ਯਾਨੀ ਕਿ ਜੇ ਛੋਟਾ ਮੋਟਾ ਹੋਵੇ ਵਿਚਾਰਾ ਇੱਕ ਰੇੜੀ ਰੇੜੀ ਫੜੀਆਂ, ਹੁਣ ਤੁਸੀਂ ਦੇਖ ਲਓਗੀ ਰੇੜੀ ਫੜੀ ਗਰੀਬ ਬੰਦੇ ਨੇ ਲਾਈ ਹੁੰਦੀ ਹੈ, ਦੋ ਤਿੰਨ ਹਜ਼ਾਰ ਰੁਪਏ ਅਗਲੇ ਨੇ ਵਿਚਾਰੇ ਨੇ ਕਮਾਣਾ, ਪੰਜ ਸੱਤ ਸੌ ਰੁਪਏ ਵਿਚਾਰੇ ਬਚਤ ਹੋਣੀ, ਰੇੜੀ ਤੋੜਨ ਇੱਕ ਮਿੰਟ 'ਚ ਪਹੁੰਚ ਜਾਂਦੀ ਹੈ। ਹੈਂ, ਬੁਲਡੋਜ਼ਰ ਜੇਸੀਬੀ ਪਹੁੰਚ ਜਾਂਦੇ, ਜੇਸੀਬੀ ਤੁਸੀਂ ਬੁਲਾਓ ਜੀ, ਤੁਹਾਨੂੰ ਜੇਸੀਬੀ ਛੋਟਾ ਜਿਹਾ ਕੰਮ ਖੱਡਾ ਪੱਟਣ ਵਾਸਤੇ ਤੁਹਾਡਾ ਦੋ ਤਿੰਨ ਹਜ਼ਾਰ ਰੁਪਏ ਲੱਗ ਜਾਣਾ ਜੀ, ਰੇੜੀ ਪੱਟਣ ਵਾਸਤੇ ਚੱਕਣ ਵਾਸਤੇ ਚਲੇ ਜਾਂਦੇ। ਦੇਖੋ ਇੰਡੀਆ ਦੇ ਵਿੱਚ ਸੈਂਟਰ ਗਵਰਨਮੈਂਟ ਦਾ ਇੰਨਾ ਵੱਡਾ ਘੁਟਾਲਾ ਹੈ ਕੈਟਰਿੰਗ ਦੇ ਵਿੱਚ। ਮੈਂ ਤਾਂ ਬਿੱਟੂ ਨੂੰ ਦੱਸਣਾ ਚਾਹੁੰਦਾ, ਬਿੱਟੂ ਜੀ ਦੇਖੋ ਤੁਸੀਂ ਰੇਲ ਮੰਤਰੀ ਹੋ ਵੀ ਤੁਸੀਂ ਦੇਖੋ ਕੈਟਰਿੰਗ ਦੇ ਵਿੱਚ ਇੰਨਾ ਵੱਡਾ ਘੁਟਾਲਾ ਹੋ ਰਿਹਾ ਹੈ, ਤੁਸੀਂ ਇਸ ਚੀਜ਼ ਨੂੰ ਦੇਖੋ ਕਈ ਹਜ਼ਾਰਾਂ, ਮੇਰਾ ਇਕੱਲੇ ਦਾ ਮਾਮਲਾ ਨਹੀਂ ਹੈ, ਇਸ ਕੰਪਨੀ ਦੇ ਵਿੱਚ ਘੱਟੋ ਘੱਟ ਵੀਹ ਪੱਚੀ ਤੀਹ ਹਜ਼ਾਰ ਲੇਬਰ ਕੰਮ ਕਰਦੀ ਹੈ, ਚਾਲੀ ਸਾਲਾਂ ਦਾ ਕੰਪਨੀ ਹੈ, ਦੇਖੋ ਰਾਜ ਹੈ। ਪਿੱਛੇ ਜੇ ਮੈਂ ਖਬਰਾਂ ਉਹਨਾਂ ਦੀ ਲੱਗੀਆਂ ਹੋਈਆਂ ਜੀ, ਦਿੱਲੀ ਹਾਈ ਕੋਰਟ ਨੇ ਉਹਨਾਂ ਪਤਾ ਨਹੀਂ ਛਪੰਜਾ ਕਰੋੜ ਰੁਪਏ ਦਾ ਇੱਕ ਟੈਂਡਰ ਵੀ ਕੈਂਸਲ ਕੀਤਾ ਵਾ, I R C T ਨੂੰ ਫਟਕਾਰ ਲਾਈ ਹੈ ਤੇ ਆਰ ਕੇ ਐਸੋਸੀਏਟ ਦਾ ਟੈਂਡਰ ਕੈਂਸਲ ਕੀਤਾ ਵਰਿੰਦਾਵਨ। ਇਹਨੇ ਛੇ ਸੱਤ ਕੰਪਨੀਆਂ ਆਪਣੇ ਨਾਮ ਦੀ ਬਣਾਈਆਂ ਹੋਈਆਂ। ਐਕਚੁਅਲੀ ਕੀ ਹੈ ਕਿ ਇਹ ਬਹੁਤ ਬਹੁਤ ਵੱਡਾ ਸਕੈਮ ਹੈ ਜੀ, ਘੁਟਾਲਾ ਵਾ ਭਾਜੀ।
ਅੱਛਾ,
ਹਾਂ, ਵੀ ਤਾਂ ਕਰਕੇ ਮੈਨੂੰ ਲੱਗਦਾ ਕਿ ਮੈਨੂੰ ਇਹ ਸਮਝ ਨਹੀਂ ਆ ਰਹੀ। ਆ ਮਾਨ ਸਾਹਿਬ ਨੂੰ ਮੈਂ ਚਿੱਠੀਆਂ ਲਿਖੀਆਂ, ਬਿੱਟੂ ਨੂੰ ਚਿੱਠੀਆਂ ਲਿਖੀਆਂ, ਮੇਰਾ ਥੈਲਾ ਭਰਿਆ ਪਿਆ ਜੀ ਪੂਰਾ, ਤੁਹਾਨੂੰ ਮੈਂ ਦਿਖਾਵਾਂਗਾ, I card ਹੈਗੇ ਕੰਪਨੀ ਦੇ ਯਾਰ ਕੋ।
ਤੁਹਾਡੀ ਕਿੰਨੀ ਅਮਾਉਂਟ ਤੁਸੀਂ ਲੈਣੀ ਹੈ ਕੰਪਨੀ ਕੋਲੋਂ?
ਦੇਖੋ ਜੀ ਮੈਂ ਕੰਪਨੀ ਤੋਂ ਦੇਖੋ ਜੀ ਮੈਂ ਹੁਣ ਤੱਕ ਦਾ ਜਿਹੜਾ ਮੇਰਾ ਕਲੇਮ ਜਿਹੜਾ ਹੈਗਾ ਤਕਰੀਬਨ ਬਾਰਾਂ ਪੰਦਰਾਂ ਲੱਖ ਰੁਪਈਆ ਮੈਂ ਮੇਰਾ ਤਕਰੀਬਨ ਬਣਦਾ ਜੀ। ਹਾਂਜੀ, ਮੈਂ ਕੰਪਨੀ ਨੂੰ ਇਹੀ ਗੁਹਾਰ ਲਗਾ ਰਿਹਾ ਕਿ ਦੇਖੋ ਜੀ ਮੈਂ ਆਪਣੇ ਖੂਨ ਪਸੀਨੇ ਦੀ ਕਮਾਈ ਮੰਗ ਰਿਹਾ, ਮੈਂ ਕੋਈ ਮੈਂ ਨਹੀਂ, ਕਾਫੀ ਹੋਰ ਲੇਬਰਾਂ ਨੇ ਰਾਤ ਔਰ ਦਿਨ ਕੰਮ ਕੀਤਾ, ਡਬਲ ਡਬਲ ਡਿਊਟੀ ਕੀਤੀ ਹੈ, ਰਾਤ ਨੂੰ ਵੀ ਕੰਮ ਕੀਤਾ ਤੇ ਦਿਨੇ ਵੀ ਕੰਮ ਕੀਤਾ। ਸਾਨੂੰ ਕਦੇ ਅੱਜ ਤੱਕ ਓਵਰ ਟਾਈਮ ਨਹੀਂ ਦਿੱਤਾ ਕੰਪਨੀ ਨੇ, ਨਾ ਕਦੇ ਕੋਈ ਸਾਨੂੰ ਕੋਈ ਫੈਸਿਲਿਟੀ। ਦੇਖੋ ਪੀਐਫ ਦੇ ਵਿੱਚ ਦੇਖੋ ਕਿੰਨਾ ਘੁਟਾਲਾ ਕਰ ਰਹੀ ਹੈ, ਸਾਡੀ ਜੋ ਬੇਸਿਕ ਸੈਲਰੀ ਤਨਖਾਹਾਂ ਹੈ ਨਾ ਪੀਐਫ ਡਿਪਾਰਟਮੈਂਟ ਨੂੰ ਘੱਟ ਦਿਖਾ ਰਹੀ ਹੈ।
ਮੰਨੋ ਸਾਢੇ ਬਾਰਾਂ ਹਜ਼ਾਰ ਰੁਪਏ ਸਾਡੀ ਲਾਸਟ ਟਾਈਮ ਦੋ ਹਜ਼ਾਰ ਬਾਈ ਦੇ ਵਿੱਚ ਸਾਢੇ ਬਾਰਾਂ ਹਜ਼ਾਰ ਤਨਖਾਹ ਸੀ, ਪੀਐਫ ਡਿਪਾਰਟਮੈਂਟ ਨੂੰ ਦਿਖਾ ਰਹੀ ਦਸ ਹਜ਼ਾਰ ਅੱਠ ਸੌ ਪੰਜਾਹ ਰੁਪਈਏ। ਹਾਂਜੀ, ਉਹਦੇ 'ਚ ਦੇਖੋ ਜੀ ਸੈਲਰੀ ਘੱਟ ਦਿਖਾ ਰਹੀ ਹੈ। ਫਿਰ ਪੈਂਤੀ ਪੈਂਤੀ ਸੌ ਰੁਪਈਆ ਪੀਐਫ ਦੀ ਕਿਹੜੀ ਪਰਸੈਂਟੇਜ ਦੇ ਹਿਸਾਬ ਨਾਲ? ਦੇਖੋ ਜੀ, ਮੈਂ ਤਾਂ ਇਹ ਗੱਲ ਹੈ ਜੀ, ਹੁਣ ਤੁਸੀਂ ਕਈ ਲੋਕ ਕਈਆਂ ਕੋਲ ਗਿਆ, ਕਹਿੰਦੇ ਤੂੰ ਪਹਿਲਾਂ ਕਿਉਂ ਨਹੀਂ ਬੋਲਿਆ? ਹਾਂਜੀ, ਪਹਿਲਾਂ ਕਿਉਂ ਨਹੀਂ ਤੂੰ ਸਾਹਮਣੇ ਆਇਆ? ਹੁਣ ਤੂੰ ਰੋਲਾ ਪਾਉਂਦਾ ਪਿਆ ਵੀ ਮੇਰੇ ਇੰਨੇ ਪੈਸੇ, ਇੰਨੇ ਪੈਸੇ। ਦੇਖੋ ਜੀ, ਮੈਂ ਹੁਣ ਜਾਂਦਾ ਮੈਂ ਜੀ ਕਦੇ ਕੰਪਲੇਂਟਾਂ, ਕਦੇ ਕਦੇ ਦਿੱਲੀ ਜਾ ਰਿਹਾ, ਕਦੇ ਚੰਡੀਗੜ੍ਹ ਜਾ ਰਿਹਾ, ਕਦੇ ਜਲੰਧਰ ਜਾ ਰਿਹਾ, ਲੋਕਲ ਦਫ਼ਤਰਾਂ 'ਚ ਜਾ ਰਿਹਾ, ਪੈਸੇ ਲੱਗਦੇ ਆ ਜੀ, ਧੱਕੇ ਖਾ ਰਹੇ ਜੀ। ਮੈਂ ਇੰਨੇ ਲੱਖਾਂ ਰੁਪਏ ਮੇਰੇ ਸਿਰ ਤੇ ਕਰਜ਼ਾ ਕਰਜ਼ਾ ਚੜਿਆ, ਜ਼ੁਬਾਨੀ ਨਹੀਂ ਚੜਿਆ, ਆਨਲਾਈਨ ਚੜਿਆ ਹੋਇਆ। ਮੈਂ ਸਿਰਫ ਇੱਕ ਚੀਜ਼ ਇਹ ਕਹਿਣਾ ਕਿ ਜਦੋਂ ਜਦੋਂ ਬੰਦੇ ਦਾ ਨਾ ਚੁੱਲ੍ਹਾ ਬਲਦਾ ਹੁੰਦਾ ਨਾ ਭਾਜੀ, ਜਦੋਂ ਕੰਮ ਕਰਦਾ ਹੁੰਦਾ, ਫਿਰ ਅਗਲਾ ਅੱਠ ਘੰਟੇ ਬਜਾਏ ਦਸ ਘੰਟੇ ਵੀ ਕਰਦਾ ਵਾ। ਕਿਉਂ? ਕਿਉਂਕਿ ਉਹਦਾ ਕੰਮ ਚੱਲ ਰਿਹਾ, ਉਹਨੂੰ ਤਨਖਾਹ ਮਿਲ ਰਹੀ ਹੈ। ਜਦੋਂ ਯਕਦਮ ਤੁਸੀਂ, ਮੇਰੀ ਉਣੰਜਾ ਸਾਲ ਦੀ ਉਮਰ ਹੈ ਜੀ, ਪੰਜਾਹ ਸਾਲ ਨੂੰ ਮੈਂ ਲੱਗ ਗਿਆ ਜੀ, ਇੱਕਦਮ ਤੁਸੀਂ ਬੰਦੇ ਨੂੰ ਕੰਮ ਤੋਂ ਕੱਢਤਾ ਜੀ ਮੈਨੂੰ। ਹਾਂਜੀ, ਤੇ ਮੈਨੂੰ ਕੰਮ ਤੋਂ ਕੱਢਤਾ ਜੀ ਇਹਨਾਂ ਨੇ।
ਅੱਛਾ, ਤੁਹਾਨੂੰ ਕੱਢਤਾ ਹੋਇਆ ਕੰਮ ਤੋਂ?
ਜਦੋਂ ਮੈਂ ਇਹ ਚੀਜ਼ਾਂ ਮੰਗਣੀ ਸ਼ੁਰੂ ਕੀਤੀਆਂ ਨੇ, ਕੰਪਨੀ ਨੇ ਮੈਨੂੰ ਇਹ ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਕੰਮ ਤੋਂ ਕੱਢਤਾ ਸੀ। ਮੈਨੂੰ ਕੋਈ ਨੋਟਿਸ ਨਹੀਂ, ਕੋਈ ਮੈਨੂੰ ਇਨਫੋਰਮੇਸ਼ਨ ਨਹੀਂ, ਕੁਛ ਨਹੀਂ, ਬਸ ਇਹੀ ਕਹਿ ਕੇ ਕੱਢਿਆ ਸੀਗਾ ਤੁਸੀਂ ਹਫਤੇ ਦਸ ਦਿਨ ਤੱਕ ਵੱਡੇ ਜਿਹੜੇ ਜੀਐਮ ਹੈਗੇ, ਹਾਂ, ਕੰਪਨੀ ਦੇ ਆਰ ਕੇ ਐਸੋਸੀਏਟ ਦੇ ਜਿਹੜੇ ਜੀਐਮ ਹੈਗੇ ਵੱਡੇ, ਅਰਵਿੰਦਮ ਦਾਸ ਦਾਦਾ, ਇੱਕ ਸੁਰਿੰਦਰ ਜੀਐਮ ਜਿਹੜੇ ਹੈਗੇ ਆ, ਉਹ ਲਾ- ਉਹ ਉਹਨਾਂ ਨੇ ਮਤਲਬ ਕਿ ਮੈਨੂੰ ਜੋਬ ਤੋਂ ਕੱਢਿਆ ਸੀ, ਇਹੀ ਚੀਜ਼ ਕਹਿ ਕੇ ਕਿ ਵੀ ਤੂੰ ਦੋ ਚਾਰ ਦਿਨ ਵਾਸਤੇ ਅ, ਬਾਹਰ ਰਹਿ, ਤਨਖਾਹ ਅਸੀਂ ਤੈਨੂੰ ਤੇ ਹਾਜ਼ਰੀ ਲੱਗਦੀ ਰਹੇਗੀ, ਅਸੀਂ ਕਿਚਨ ਚੇਂਜ ਕਰ ਰਹੇ ਹਾਂ, ਲੇਬਰ ਵੀ ਚੇਂਜ। ਇਹਨਾਂ ਨੇ ਮੈਨੂੰ ਇਸ ਕਰਕੇ ਕੱਢਿਆ ਸੀਗਾ, ਲੋਕਲ ਪੰਜਾਬੀ ਬੰਦਾ ਮੈਂ ਸੀਗਾ, ਇੱਕ ਬੰਦਾ ਪੰਜਾਬੀ ਮੁੰਡਾ ਸੀਗਾ ਵਿਚਾਰਾ ਜਲੰਧਰ ਦਾ, ਉਹਨੂੰ ਵੀ ਕੱਢਤਾ ਜੀ, ਉਹ ਵਿਚਾਰੇ ਦੀ ਹੁਣ ਹਫ਼ਤਾ ਕੁ ਪਹਿਲਾਂ ਡੈਥ ਹੋ ਗਈ ਹੈ। ਹਾਂਜੀ, ਤੇ ਮੈਨੂੰ ਇਹਨਾਂ ਨੇ ਇਸ ਕਰਕੇ ਕੱਢਿਆ ਸੀ, ਲੇਬਰਾਂ ਆਵਾਜ਼ ਚੱਕਣ ਲੱਗ ਗਈ ਸੀ। ਇਹਨਾਂ ਨੇ ਕਿਹਾ ਪਹਿਲਾਂ ਲੋਕਲ ਬੰਦਾ ਇਹਨੂੰ ਕੱਢੋ। ਹਾਂਜੀ, ਕੱਢ ਕੇ ਮੈਨੂੰ ਕੱਢਦੇ ਸਾਰੀ ਸਾਰੀ ਲੇਬਰਾਂ ਨੂੰ ਕੱਢਤਾ, ਜੋ ਕਿ ਲੇਬਰਾਂ ਵਿਚਾਰੇ ਯੂਪੀ, ਬਿਹਾਰ, ਐਮਪੀ, ਅਲੱਗ-ਅਲੱਗ ਸਟੇਟਾਂ ਤੋਂ ਹੈ, ਬਹੁਤ ਗਰੀਬ ਗਾਉਂ ਦੀ ਪਿੰਡਾਂ ਦੀ ਹੈ। ਜੇ ਦੇਖੋ ਜੀ, ਮੈਂ ਦੇਖੋ ਤੁਹਾਡੇ ਮੀਡੀਆ ਮਾਧਿਅਮ ਰਾਹੀਂ ਇੱਥੇ ਤੱਕ ਪਹੁੰਚ ਗਿਆ ਮੈਂ, ਵਿਚਾਰੀ ਲੇਬਰਾਂ ਨਹੀਂ ਪਹੁੰਚ ਸਕਦੀ। ਹਾਂਜੀ, ਤੇ ਵਿਚਾਰੀ ਲੇਬਰਾਂ ਇੰਨੇ ਤੱਕ ਨਹੀਂ ਪਹੁੰਚ ਸਕਦੀਆਂ। ਤੇ ਦੇਖੋ ਕਿ ਮੈਨੂੰ ਢਾਈ ਸਾਲ ਲੱਗ ਗਏ ਕਿ ਅੱਜ ਵੀ ਮੈਂ, ਲੇਕਿਨ ਮੈਨੂੰ ਇਸ ਚੀਜ਼ ਦੀ ਨਾ ਹਿੰਮਤ ਮੈਨੂੰ ਹੈਗੀ ਹੈ ਕਿ ਮੈਂ ਇੱਕ ਮੰਤਰੀ ਸਾਹਿਬ ਰਵਨੀਤ ਸਿੰਘ ਬਿੱਟੂ, ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਲਾ ਲਓ, ਚਾਹੇ ਚਾਹੇ ਭਗਵੰਤ ਮਾਨ ਜੀ ਲਾ ਲਓ, ਚਾਹੇ ਆਪਣੇ ਅਰੋੜਾ ਜੀ ਲਾ ਲਓ, ਜਿਹੜੇ ਆਮ ਆਮ ਆਦਮੀ ਪਾਰਟੀ ਤੋਂ ਹੁਣ ਖੜੇ, ਸਾਰਿਆਂ ਨੂੰ ਮੈਂ ਮਿਲਿਆ ਹੋਇਆ। ਸਾਰਿਆਂ ਨੂੰ ਮੈਂ ਕਹਿ ਰਿਹਾ ਮੇਰੀ ਗੱਲ ਸੁਣੋ। ਸਾਰੇ ਕਹਿੰਦੇ ਕੋਈ ਨਹੀਂ, ਕਰਾਨੇ ਆ ਕਰਾਨੇ ਆ। ਯਾਨੀ ਕਿ ਦੇਖੋ ਕਿ ਸਾਰੇ ਚੁੱਪ ਹੈ ਜੀ, ਕੋਈ ਜਵਾਬ ਨਹੀਂ ਦੇ ਰਿਹਾ ਵੀ ਇਹਦਾ ਮਤਲਬ ਕਿ ਮੈਂ ਸਹੀ ਹੈ।
ਮਤਲਬ ਕੰਪਨੀ ਐਡੀ ਵੱਡੀ ਹੈ ਵੀ ਉਹਦੇ ਨਾਲ ਕੋਈ ਗੱਲ ਕਰਕੇ ਰਾਜੀ ਨਹੀਂ ਹੈ।
ਕਿਤੇ ਨਾ ਕਿਤੇ
ਕੋਈ ਕੋਈ ਹੁਣ ਮੰਤਰੀ ਹੈ, ਮੰਤਰੀ ਤਾਂ ਜਿੱਦਾਂ ਮਰਜ਼ੀ ਆਪਣਾ ਕੰਪਨੀ ਨੂੰ ਕੋਈ ਨੋਟਿਸ ਭੇਜ ਸਕਦਾ ਹੈ ਵੀ ਇੰਨੇ ਲੋਕ ਨੇ, ਇੰਨੇ ਲੋਕਾਂ ਦੀਆਂ ਸੈਲਰੀਆਂ ਰਹਿੰਦੀਆਂ ਨੇ, ਉਹਨਾਂ ਦਾ ਪੈਸਾ ਗਰੀਬ ਲੋਕਾਂ ਦਾ ਦੇਣਾ ਆ। ਤੇ ਕੀ ਮੰਤਰੀ ਦੇ ਸਾਹਿਬ ਦੇ ਵਿੱਚ ਵੀ ਇੰਨੀ ਹੈ ਨਹੀਂ ਗੱਲਬਾਤ ਵੀ ਉਹ ਗੱਲ ਕੰਪਨੀ ਨਾਲ ਗੱਲਬਾਤ ਕਰ ਲੈਣ?
ਭਾਜੀ, ਕੰਪਨੀ ਵੱਡੀ ਨਹੀਂ ਹੈ, ਕੰਪਨੀ ਦਾ ਘੁਟਾਲਾ ਵੱਡਾ। ਹਾਂ, ਕੰਪਨੀ ਵੱਡੀ ਨਹੀਂ, ਕੰਪਨੀ ਦਾ ਘੁਟਾਲਾ ਵੱਡਾ, ਕਿਉਂਕਿ ਜਿੰਨਾ ਵੱਡਾ ਘੁਟਾਲਾ ਉਨਾ ਵੱਡਾ ਪ੍ਰੈਸ਼ਰ, ਉਨੀ ਵੱਡੀ ਸਿਫਾਰਿਸ਼। ਹਾਂਜੀ, ਛੋਟਾ ਘੁਟਾਲਾ ਹੋਵੇਗਾ ਕੌਂਸਲਰ ਲੈਵਲ ਤੇ, ਵੱਡਾ ਥੋੜਾ ਹੋਏਗਾ ਐਮਐਲਏ, ਐਮਪੀ। ਹੁਣ ਹਿਸਾਬ ਲਾਓ ਕਿ ਐਮਪੀ ਸਾਹਿਬ ਮੈਨੂੰ ਬਿੱਟੂ ਜੀ ਮਿਲ ਨਹੀਂ ਰਹੇ। ਹਾਂਜੀ, ਤੁਸੀਂ ਵੀ ਸ਼ਾਇਦ ਮੈਨੂੰ ਮਿਲੇ ਸੀਗੇ, ਮੈਂ ਤੁਹਾਨੂੰ ਇਹ ਆਪਣਾ ਹੋਰ ਮੀਡੀਆ ਚੈਨਲ ਦੇ ਭਰਾਵਾਂ ਨੇ ਮੇਰੀ ਬੜੀ ਹੈਲਪ ਕੀਤੀ ਹੈ, ਜਿੱਦਾਂ ਕਿ ਮੇਰੀ ਆਵਾਜ਼ ਜਿਹੜੀ ਚੱਕਣ ਦੀ ਕੋਸ਼ਿਸ਼ ਕੀਤੀ ਹੈ। ਦੱਸੋ ਕਿ ਬਿੱਟੂ ਸਾਹਿਬ ਜੀ ਛੋਟੇ ਛੋਟੀ ਗੱਲਾਂ, ਔਰ ਆਪਣੇ ਰਾਜਾ ਵੜਿੰਗ ਜੀ ਨੇ ਮੈਨੂੰ ਦਫ਼ਤਰ 'ਚ ਉਹਨਾਂ ਨੇ ਬਿੱਟੂ ਸਾਹਿਬ ਜੀ ਨੂੰ ਆਪਣੀ ਫੇਸਬੁੱਕ ਆਈਡੀ ਤੋਂ ਲਾਈਵ ਹੋ ਕੇ ਬਿੱਟੂ ਜੀ ਨੂੰ ਕਿਹਾ ਸੀਗਾ ਕਿ ਇਹਦੀ ਗੱਲ ਸੁਣੋ, ਦੋ ਸਾਲ ਤੋਂ ਧੱਕੇ ਖਾ ਰਿਹਾ ਬਿੱਟੂ ਜੀ, ਵੀ ਐਡਾ ਵੱਡਾ ਘੁਟਾਲਾ, ਬੰਦੇ ਦੇ ਪੈਸੇ ਦਿਵਾਓ। ਹਾਂਜੀ, ਮੈਂ ਤਾਂ ਪੈਸੇ ਦੇਖੋ ਜੀ, ਮੈਨੂੰ ਨਾ ਕੰਪਨੀ ਦਾ ਜਾਂ ਮੈਨੂੰ ਇੱਕ ਰੁਪਈਆ ਵੀ ਹਰਾਮ ਦਾ ਮੈਨੂੰ ਨਹੀਂ ਚਾਹੀਦਾ। ਮੈਂ ਤਾਂ ਸਿਰਫ ਇੱਕ ਇਸ ਕਰਕੇ ਲੜ ਰਿਹਾ ਕਿ ਮੇਰੇ ਸਿਰ ਜਿਹੜਾ ਨਾ ਦੇਣਦਾਰੀਆਂ ਕਰਜ਼ੇ ਜਿਹੜੇ ਆ ਨਾ ਉਹ ਖਤਮ, ਮੇਰੇ ਖੂਨ ਪਸੀਨੇ ਦੀ ਕਮਾਈ ਮੈਨੂੰ ਅੱਜ ਮਿਲੇ। ਕੰਪਨੀ ਨੇ ਦੇਖੋ ਜੀ, ਲੇਬਰ ਕਮਿਸ਼ਨਰ ਇੱਕ ਸਾਲ ਮੇਰਾ ਜਲੰਧਰ ਕੇਸ ਚੱਲਿਆ, ਚੰਡੀਗੜ੍ਹ ਚੱਲਿਆ ਜੀ, ਪੀਐਫ ਦੇ ਵਿੱਚ ਚੱਲਿਆ ਜੀ, ਈਐਸਆਈ ਦੇ ਵਿੱਚ ਚੱਲਿਆ। ਦੇਖੋ ਐਡੇ ਐਡੇ ਵੱਡੇ ਕਮਿਸ਼ਨਰ ਜਿਹੜੇ ਆ, ਹੁਣ ਪਿੱਛੇ ਜੇ ਡੀਸੀ ਸਾਹਿਬ ਨੇ ਮੈਨੂੰ ਬੁਲਾਇਆ ਸੀ ਪਟਿਆਲਾ, ਪਟਿਆਲੇ ਵੀ ਮੈਂ ਜਾ ਕੇ ਆਇਆ। Ludhiana ਡੀਸੀ ਨੇ ਵੀ ਕੰਪਲੇਂਟ ਬੰਦ ਕਰਤੀ ਹੈ, ਕਹਿ ਕੇ ਵੀ ਕੰਪਨੀ ਰੇਲਵੇ ਦਾ ਕੰਮ ਹੈ ਜੀ, ਪੰਜਾਬ ਗੌਰਮੈਂਟ ਕੁਛ ਨਹੀਂ ਕਰ ਸਕਦੀ। ਕਿਉਂ ਨਹੀਂ ਕਰ ਸਕਦੀ ਪੰਜਾਬ ਗੌਰਮੈਂਟ? ਪੰਜਾਬ ਦਾ ਬੰਦਾ ਮੈਂ, ਲੁਧਿਆਣੇ ਦਾ ਬੰਦਾ, ਆਧਾਰ ਕਾਰਡ ਮੇਰਾ, ਮੈਂ ਉੱਥੇ ਜੋਬ ਕਰਦਾ ਸੀ, ਬਾਹਰ ਦੀ ਕੰਪਨੀ ਨੇ ਯਾਨੀ ਧੱਕਾ ਕੀਤਾ, ਪੰਜਾਬ ਗੌਰਮੈਂਟ ਕੁਛ ਨਹੀਂ ਕੋਈ। ਮੈਂ ਐਮਐਲਏ ਸਾਹਿਬ ਕੋਲ ਗਿਆ, ਪੱਪੀ ਜੀ ਕੋਲ। ਹਾਂਜੀ, ਪਹਿਲੀ ਗੱਲ ਤਾਂ ਕਈ ਵਾਰ ਮਿਲਿਆ, ਵੈਰੀ ਨਾਈਸ, ਮਤਲਬ ਕੰਮ ਵਧੀਆ ਕਰਦੇ ਆ, ਲੇਕਿਨ ਵਧੀਆ ਕੰਮ ਕਰਨ ਦਾ ਐ ਨਹੀਂ।
ਤੁਹਾਡਾ ਕੰਮ ਨਹੀਂ ਹੋਇਆ ਯਾਨੀ ਕਿ?
ਦੇਖੋ ਜੀ, ਘੁਟਾਲੇ ਵਾਲੇ ਕੰਮ ਨਹੀਂ ਹੁੰਦੇ ਹੁੰਦੇ।
ਅੱਛਾ, ਘੁਟਾਲਾ ਤੁਸੀਂ ਇਟਸ ਮੀਨ ਮੈਂ ਇਦਾਂ ਕਹਿ ਰਹੇ ਹੋ ਵੀ Salary ਹੋਰ ਦਿਖਾਈ ਜਾਂਦੀ ਹੈ ਤੇ ਜਿਹੜੇ ਪ੍ਰੋਵੀਡੈਂਟ ਫੰਡ ਨੇ ਉਹ ਹੋਰ ਕੱਟੇ ਜਾਂਦੇ ਨੇ, ਘੱਟ ਕੱਟੇ ਜਾਂਦੇ ਨੇ।
ਬਿਲਕੁਲ, ਸੈਲਰੀ ਮੰਨੋ ਜਿੱਦਾਂ ਮੇਰੀ ਸਾਢੇ ਸਾਢੇ ਬਾਰਾਂ ਹਜ਼ਾਰ ਤਨਖਾਹ ਸੀ, ਮੇਰੀ ਇਕੱਲੇ ਨਹੀਂ ਹੋਰ ਲੇਬਰਾਂ ਦੀ ਵੀ ਤੁਹਾਨੂੰ ਮੈਂ ਦਿਖਾਊਂਗਾ ਐਵੀਡੈਂਸ। ਸਾਢੇ ਬਾਰਾਂ ਹਜ਼ਾਰ ਤਨਖਾਹ ਦੇ ਵਿੱਚੋਂ ਪੈਂਤੀ ਸੌ ਕੱਟ ਕੇ ਨੌ ਹਜ਼ਾਰ ਨਗਦ ਦਿੱਤਾ ਜਾਂਦਾ ਸੀਗਾ ਜੀ।
ਅੱਛਾ।
ਕਿਹੜੀ ਪਰਸੈਂਟੇਜ ਦੇ ਹਿਸਾਬ ਨਾਲ ਅਸੀਂ ਉਹ ਚੀਜ਼ਾਂ ਜਦੋਂ ਕਹੀਆਂ, ਨਹੀਂ ਜੀ, ਕਹਿੰਦੇ ਕਿ ਇਹ ਤੁਹਾਨੂੰ ਇਕੱਠਾ ਮਿਲੇਗਾ, ਪੈਂਤੀ ਸੌ ਤੁਹਾਡਾ ਕੱਢੇ, ਪੈਂਤੀ ਸੌ ਹੀ ਕੰਪਨੀ ਮਿਲਾ ਕੇ ਦੇਏਗੀ। ਹਾਂਜੀ, ਅੱਜ ਤੱਕ ਸਾਨੂੰ ਕੰਪਨੀ ਨੇ, ਮੈਂ ਦੋ ਹਜ਼ਾਰ ਸਤਾਰਾਂ ਦੀ ਗੱਲ ਲਾਵਾਂ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਮੈਨੂੰ ਕੋਈ P F, E S I, fund, bonus, over time, gratuity ਕੁਛ ਨਹੀਂ ਕੰਪਨੀ ਨੇ ਅੱਜ ਤੱਕ ਕੋਈ ਦਿੱਤੀ ਨਹੀਂ। ਲੇਬਰ ਕਮਿਸ਼ਨਰ ਚੰਡੀਗੜ੍ਹ ਨੇ ਕਈ ਵਾਰ ਕੰਪਨੀ ਨੂੰ, ਰੇਲਵੇ ਨੂੰ ਨੋਟਿਸ ਭੇਜੇ ਹੈ, ਪੀਐਫ ਨੇ ਨੋਟਿਸ ਭੇਜ ਭੇਜ ਕੰਪਨੀ ਨੂੰ ਥੱਕ ਗਈ ਵੀ ਤੁਸੀਂ ਜਵਾਬ ਦਿਓ, ਤੁਸੀਂ ਡਾਕੂਮੈਂਟ ਦਿਖਾਓ, ਆਪਣੇ ਦਸਤਾਵੇਜ਼ ਦਿਖਾਓ, ਦਿਖਾਉਂਦੀ ਨਹੀਂ, ਕੰਪਨੀ ਚੁੱਪ ਹੈ ਜੀ।
ਅੱਛਾ, ਪੈਂਤੀ ਸੌ ਤੁਹਾਡਾ ਕੱਟ ਲਿਆ ਤੇ ਪੈਂਤੀ ਸੌ ਕੰਪਨੀ ਨੇ ਆਪਣੇ ਕੋਲ ਪਾਣਾ, ਸੱਤ ਹਜ਼ਾਰ ਰੁਪਇਆ ਹੋ ਗਿਆ ਤੇ ਆ ਮਹੀਨੇ ਦਾ। ਤੇ ਇਹ ਇਹ ਵੀ ਮਤਲਬ ਵੀ ਤੁਸੀਂ ਲੈਣਦਾਰ ਹੈਗੇ ਉਹਨਾਂ ਤੋਂ ਦੇ ਨਹੀਂ ਰਹੀ ਕੰਪਨੀ?
ਬਿਲਕੁਲ ਜੀ, ਮੈਂ ਕਹਿ ਤਾਂ ਰਿਹਾ ਜੀ, ਮੈਨੂੰ ਕੁਝ ਦਿੱਤਾ ਹੀ ਨਹੀਂਗਾ ਕੰਪਨੀ ਨੇ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਮੈਨੂੰ ਕੁਝ ਨਹੀਂ ਦਿੱਤਾ। ਮੈਂ ਐਸੀ ਚੀਜ਼ ਦੀ ਮੈਂ ਪਹਿਲਾਂ ਮੇਰੀ ਕੰਪਲੇਂਟ ਜਿਹੜੀ ਸੀਗੀ, ਆਹ ਦੇਖੋ ਜੀ, ਇਹ ਕੰਪਨੀ ਦੇ ਕਾਰਡ ਹੈ ਜੀ, ਇਹ ਆਹ ਜਿਹੜੇ ਰੇਲਵੇ ਦੇ ਕਾਰਡ ਹੈ, ਜਿਹਨੂੰ ਜਿਹੜੇ ਹੈ ਮੈਡੀਕਲ ਕਾਰਡ ਕਿਹਾ ਜਾਂਦਾ। ਆਹ ਦੇਖੋ ਜੀ, I card ਹੈਗੇ ਆ, ਆਹ ਦਿਖਾ ਦੇਣਾ ਤੁਹਾਨੂੰ ਮੈਂ। ਆਹ ਦੇਖੋ, R K associate, Vrindavan food, Vrindavan food ਵੀ ਇਹਦੀ ਕੰਪਨੀ ਹੈ, ਹੋਰ ਵੀ ਸੱਤ ਕੰਪਨੀਆਂ ਅਲੱਗ-ਅਲੱਗ ਨਾਵਾਂ ਤੋਂ ਇਹਨਾਂ ਨੇ ਰੱਖੀਆਂ ਹੋਈਆਂ। ਆਹ ਦੇਖੋ ਜੀ, ਇਹ ਆਹ ਦੇਖੋ, ਇਹ I card ਹੈਗੇ ਆ ਕੰਪਨੀ ਦੇ।
ਜਿਹੜੇ ਕਿ ਆ ਕੰਪਨੀ ਨੇ ਅੱਜ ਤੱਕ ਸਾਨੂੰ, ਮੇਰੀ ਪਹਿਲੀ ਕੰਪਲੇਂਟ ਜਿਹੜੀ ਮੈਂ ਕੰਪਲੇਂਟ ਕੀਤੀ ਸੀ ਸਟਾਰਟਿੰਗ ਦੇ ਵਿੱਚ, ਮੈਂ ਸਿਰਫ ਇਹੀ ਰਿਕੁਐਸਟ ਕੀਤੀ, ਮੈਨੂੰ ਨੌਕਰੀ ਤੇ ਰੱਖ ਲਓ, ਕਿਉਂ ਕੱਢਿਆ ਮੈਨੂੰ ਦੱਸੋ ਤੁਸੀਂ ਕੱਢਿਆ ਕਿਉਂ, ਮੇਰਾ ਕਸੂਰ ਦੱਸੋ। ਹੁਣ ਵੀ ਮੈਂ ਢਾਈ ਸਾਲ ਤੋਂ ਇਹੀ ਕਹਿ ਰਿਹਾ। ਉਸ ਤੋਂ ਬਾਅਦ ਕਮਿਸ਼ਨਰ ਜਲੰਧਰ ਨੇ ਸਾਡੀ ਕੰਪਲੇਂਟ ਸੁਣੀ, ਇੱਕ ਵਾਰੀ ਰੇਲਵੇ ਨੂੰ ਫਟਕਾਰ ਲਾਈ, ਕੰਪਨੀ ਨੂੰ ਫਟਕਾਰ ਲਾਈ। ਉਸ ਤੋਂ ਬਾਅਦ ਪਤਾ ਨਹੀਂ ਕੀ ਇਹੋ ਜਿਹੀ ਗੱਲ ਹੋ ਗਈ, commissioner Aarti Batra, assistant labour commissioner, ਮੈਂ ਤਾਂ ਨਾਮ ਲੈਂਦੇ ਮੈਂ ਨਹੀਂ ਡਰਦਾ ਜੀ, ਮੈਂ ਸੱਚਾ, ਮੈਂ ਮੈਂ ਕਿਉਂ ਡਰਾਂਗਾ ਜੀ। ਹਾਂਜੀ, ਉਹਨੇ ਜੀ ਦੋ ਤਿੰਨ ਤਰੀਕਾਂ ਦੇ ਵਿੱਚ ਉਹਨਾਂ ਨੂੰ ਧਮਕੀਆਂ ਉਹਨੂੰ ਕਿਤੇ ਵੀ ਹਾਂ ਵੀ ਤੁਸੀਂ ਬੜਾ ਵੱਡਾ ਘੁਟਾਲਾ ਕਰ ਰਹੇ ਜੇ, ਮਨਮੋਹਨ ਦੇ ਪੈਸਿਆਂ ਨੂੰ ਨੌਕਰੀ ਰੱਖ ਲਓ। ਕੰਪਨੀ ਕਹਿੰਦੀ ਜੀ ਇਹ ਤਾਂ ਜੀ ਸਾਡੀ ਸਾਡੇ ਖਿਲਾਫ ਚਲਾ ਗਿਆ, ਇਹਦੀ ਇੰਨੀ ਜ਼ਰੂਰਤ ਵੀ ਹੈ, ਸਾਡੇ ਖਿਲਾਫ ਚਲਾ ਗਿਆ, ਇਹਨੂੰ ਕੰਮ ਤੇ ਤਾਂ ਰੱਖਣਾ ਹੀ, ਜੋ ਮਰਜ਼ੀ ਹੋ ਜਾਵੇ। ਕੰਪਨੀ ਦੇ ਮੈਨੇਜਰ ਹੁਣ ਵੀ ਲੁਧਿਆਣੇ ਦੇ ਵਿੱਚ ਹੈ। ਹੁਣ ਲਾਸਟ ਟਾਈਮ ਸੀਗੀ ਆਪਣਾ ਮੋਹਰ ਸਿੰਘ ਨਗਰ ਕਿਚਨ ਸੀਗੀ, ਫਿਰ ਬਦਲ ਕੇ ਨੀਲੇ ਝੰਡੇ ਗੁਰਦੁਆਰੇ ਕੋਲ ਚਲੇ, ਹੁਣ ਪਤਾ ਲੱਗਿਆ ਕਿ ਉੱਥੋਂ ਵੀ ਖਾਲੀ ਕਰਕੇ ਚਲੇਗੀ ਚੀਮਾ ਚੌਂਕ ਕੋਲ। ਇਹ ਕੰਪਨੀ ਹਰ ਸਾਲ ਡੇਢ ਸਾਲ ਬਾਅਦ ਹੀ ਕਿਚਨ ਬਦਲਦੀ ਰਹਿੰਦੀ ਹੈ, ਕਿਉਂਕਿ ਲੋਕਾਂ ਨੂੰ ਪਤਾ ਲੱਗੇ। ਪੰਜਾਬ ਸਰਕਾਰ ਨੂੰ ਪਤਾ ਹੀ ਨਹੀਂ ਕਿ ਇੱਥੇ ਕਿਚਨ ਹੈ, ਕੰਮ ਹੋ ਰਿਹਾ। ਮੈਂ ਕਈ ਵਾਰ ਚਿੱਠੀਆਂ ਲਿਖੀਆਂ ਵੀ ਤੁਸੀਂ ਪਤਾ ਕਰੋ ਵੀ ਇਹ ਜੀ ਐਸ ਟੀ ਭਰਦੀ ਕਿ ਨਹੀਂ ਭਰਦੀ ਪੰਜਾਬ ਸਰਕਾਰ ਦਾ, ਜਿਹੜਾ ਕਿ ਬਣਦਾ ਵੀ ਜੀ ਇੱਥੇ ਖਾਣਾ ਬਣ ਰਿਹਾ। ਹੋਰ ਵੀ ਕਈ ਰੂਲ ਫੋਲੋ ਕਰਨੇ ਪੈਂਦੇ ਕਾਰਪੋਰੇਸ਼ਨ ਨੂੰ, ਹੋਰ ਫੂਡ ਸੇਫਟੀ ਕੋਈ ਵੀ ਨਹੀਂ ਕੰਪਨੀ ਹੈ। ਇਸ ਕਰਕੇ ਤੇ ਕੋਈ ਬੜਾ ਵੱਡਾ ਉੱਪਰੋਂ ਹੱਥ ਪੈਂਦਾ ਜੀ। ਮੈਂ ਤਾਂ ਮੈਨੂੰ ਤਾਂ ਹੁਣ ਐ ਲੱਗਣ ਲੱਗ ਗਿਆ ਜੀ, ਦੇਖੋ ਜੀ ਬਿੱਟੂ ਜੀ ਬਿੱਟੂ ਜੀ ਮੈਂ ਕਰੀ ਜਾਂਦਾ ਪਿਆ, ਸ਼ਾਇਦ ਹੋ ਸਕਦਾ ਬਿੱਟੂ ਜੀ ਮੇਰੀ ਗੱਲ ਸੁਣ ਲੈਣ। ਤੇ ਦੇਖੋ ਜੀ, ਇੱਕ ਪੰਜਾਬੀ ਭਾਈ ਹੈ, ਪੰਜਾਬ ਦਾ ਮੰਤਰੀ ਹੈ, ਜੇ ਪੰਜਾਬ ਦਾ ਮੰਤਰੀ ਪੰਜਾਬੀ ਬੰਦੇ ਦੀ ਗੱਲ ਨਹੀਂ ਸੁਣੇਗਾ ਲੁਧਿਆਣੇ ਦੀ ਤੇ ਕਿਹਦੇ ਸੁਣੇਗਾ? ਹੁਣ ਕੀ ਐਦਾਂ ਇਲੈਕਸ਼ਨ ਜਿੱਤ ਲੈਣਗੇ ਜੀ? ਘਰ ਘਰ ਜਾ ਕੇ ਤੁਸੀਂ ਇੱਕ ਮੰਤਰੀ ਦੇਖ ਲਓ, ਗਰਾਊਂਡ ਲੈਵਲ ਤੇ ਗਲੀਆਂ ਗਲੀਆਂ 'ਚ ਘੁੰਮ ਰਿਹਾ, ਮੁੱਖ ਮੰਤਰੀ ਗਲੀਆਂ ਗਲੀਆਂ 'ਚ ਘੁੰਮ ਰਿਹਾ। ਤੁਸੀਂ ਮੈਂ ਕਹਿੰਦਾ ਮੈਂ ਕਹਿੰਦਾ ਜੀ ਮੈਂ ਰਿਪੋਰਟਰ ਵੀ ਦੇਖ, ਪੱਤਰਕਾਰ ਸਾਹਿਬ ਵੀ ਤੁਸੀਂ ਵੀ ਹੁਣ ਉਧਰ ਦਮੋਰੀਆ ਪੁਲ, ਬਿੱਟੂ ਜੀ ਬਿੱਟੂ ਦੀ ਗੱਲ ਸੁਣੋ ਜੀ, ਆ ਫਲਾਣਾ ਸਵਾਲ ਹੈ ਜੀ। ਅਰੇ ਸਿਕਿਉਰਿਟੀ ਇੰਨੀ ਹੁੰਦੀ ਹੈ ਜੀ ਇਹਨਾਂ ਦੀ, ਬਿੱਟੂ ਦੀ ਸਿਕਿਉਰਿਟੀ ਦੇਖੋਗੇ ਤੁਸੀਂ ਘੱਟੋ ਘੱਟ ਚਾਲੀ ਪੰਜਾਹ ਬੰਦੇ ਹੋਣੇ ਆ ਜੀ। ਮੇਰੇ ਵਰਗਾ ਬੰਦਾ ਕਿੱਥੋਂ ਵੜ ਜਾਏਗਾ ਬਿੱਟੂ ਜੀ ਨਾਲ ਗੱਲ ਕਰ ਲੇਗਾ? ਹਾਂਜੀ, ਰੋਲਾ ਪਾਈ ਜਾਣਾ, ਬਿੱਟੂ ਜੀ ਗੱਲ ਸੁਣੋ, ਦੂਰੋਂ ਦੇਖ ਲੈਂਦਾ, ਹੱਥ ਮਾਰ ਲੈਂਦਾ, ਅੱਛਾ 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 ਰੇਲਵੇ ਦੀ ਆਈਆਰਸੀਟੀਸੀ ਦੀ ਕੰਪਲੇਨ, ਕੋਈ ਨਹੀਂ ਦੇਖਦੇ ਆ। ਪੀਏ ਸਾਹਿਬ ਨਾਲ ਗੱਲ ਕਰੋ, ਪੀਏ ਸਾਹਿਬ ਹੱਥ ਘੁੱਟ ਦਿੰਦਾ, ਕਹਿੰਦਾ ਜੀ ਬਾਜੀ ਤੂੰ ਕੱਲ ਮਿਲ ਲਈ, ਪਰਸੋਂ ਮਿਲ ਲਈ। ਜਦੋਂ ਮੈਂ ਜਾਣਾ ਮੈਂ ਭੀੜ ਦੇ ਵਿੱਚ ਮੈਂ ਉਲਝ ਜਾਣਾ ਜੀ, ਨੇੜੇ ਜਾ ਨਹੀਂ ਪਾਉਂਦਾ।
ਠੀਕ ਹੈ। ਸੋ ਇਹਨਾਂ ਨੂੰ ਆਸ ਹੈਗੀ ਆ ਕਿਉਂਕਿ ਕੇਂਦਰੀ ਰਾਜ ਰੇਲ ਮੰਤਰੀ ਜਿਹੜੇ ਹੈਗੇ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਤੱਕ ਅਪਰੋਚ ਕਰਨ ਦੀ ਇਹ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਆਸ ਇਹਨਾਂ ਨੂੰ ਉਸ ਉਹਨਾਂ ਤੱਕ ਹੀ ਹੈਗੀ ਆ ਵੀ ਇਹ ਜਿਹੜਾ ਹੈਗਾ ਵਾ ਮਨਮੋਹਨ ਜੀ ਦਾ ਕੰਮ ਕਰਵਾ ਸਕਦੇ ਨੇ ਤੇ ਜੋ ਇਹਨਾਂ ਦਾ ਬਣਦਾ ਹੱਕ ਹੈਗਾ ਇਹਨਾਂ ਨੂੰ ਦਵਾ ਸਕਦੇ ਨੇ। ਪਰ ਹੁਣ ਬਿੱਟੂ ਜੀ ਤੱਕ ਪਹੁੰਚਣਾ ਕਿਸ ਤਰ੍ਹਾਂ ਆ, ਇਹ ਵੀ ਇੱਕ ਸਵਾਲ ਹੈ, ਕਿਉਂਕਿ ਐਡੀ ਸਿਕਿਉਰਿਟੀ ਆ ਕਿ ਨਾ ਪੀਏ ਮਿਲਣ ਦੇ ਰਿਹਾ ਤੇ ਨਾ ਹੀ ਸਿਕਿਉਰਿਟੀ ਅੱਗੇ ਜਾਣ ਦੇ ਰਹੀ ਹੈ, ਤੇ ਹੁਣ ਗਰੀਬ ਬੰਦਾ ਜਾਊਗਾ ਤੇ ਜਾਊਗਾ ਕਿੱਥੇ? ਤੋ ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਸਾਨੂੰ, ਤੇ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਮੋਦੀ ਸਾਹਿਬ ਤੱਕ ਇਹ ਗੱਲ ਪਹੁੰਚ ਜਾਵੇ ਜਾਂ ਰਵਨੀਤ ਬਿੱਟੂ ਤੱਕ ਵੀ ਇਹ ਗੱਲ ਪਹੁੰਚ ਜਾਵੇ, ਕਿਉਂਕਿ ਇਹਨਾਂ ਦੇ ਇੱਕ ਜਿਹੜਾ ਬਿੱਟੂ ਜੀ ਦੀ ਇੱਕ ਕੋਸ਼ਿਸ਼ ਦੇ ਨਾਲ ਇੱਕ ਗਰੀਬ ਬੰਦੇ ਦਾ ਜਿਹੜਾ ਹੈਗਾ ਵਾ ਬਣਦਾ ਹੱਕ ਉਹਨੂੰ ਮਿਲ ਸਕਦਾ ਆ। ਸੋ ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਪ੍ਰਦੀਪ ਭੰਡਾਰੀ, Ludhiana live.